ਹੁਣ ਮੈਂ ਬੋਲਦੀ, ਤੁਸੀਂ ਨਾ ਬੋਲਿਓ। ਅੱਜ ਦੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ। ਅੰਤਰਿਮ ਕਮੇਟੀ ਦੇ ਵਿੱਚ ਜਿੱਥੇ ਆਮ ਰੂਟੀਨ ਦੇ ਸਾਡੇ ਕੰਮ ਹੁੰਦੇ ਹੈ, ਗੁਰਦੁਆਰਿਆਂ ਦੇ ਵਿੱਚ ਕੋਈ ਛੋਟੀਆਂ-ਮੋਟੀਆਂ ਕੋਈ ਸੁਧਾਰ ਦੀਆਂ ਗੱਲਾਂ, ਕੋਈ ਮੇਨਟੇਨੈਂਸ ਦੀ ਗੱਲ, ਕੋਈ ਕਿਸੇ ਕਿਸਮ ਦੇ ਜਿਹੜੇ ਸਾਡੇ ਐਜੂਕੇਸ਼ਨ ਨਾਲ ਸੰਬੰਧਿਤ ਗੱਲਾਂ ਹੁੰਦੀਆਂ, ਉਹ ਸਾਰੀਆਂ ਕੀਤੀਆਂ ਗਈਆਂ। ਤੇ ਨਾਲ ਨਾਲ 87 ਦੇ ਤੇ 85 ਦੇ ਜਿੰਨੇ ਵੀ ਗੁਰਦੁਆਰੇ ਹੈ, ਉਹਨਾਂ ਦੇ ਸੰਬੰਧ ਵਿੱਚ ਜਿੰਨੀਆਂ ਵੀ ਕਾਰਵਾਈਆਂ ਆਈਆਂ, ਉਹ ਪਾਸ ਕੀਤੀਆਂ। ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਅੱਜ ਦਾ ਸਮਾਂ ਜਿਹੜਾ ਹੈ, ਸਭ ਤੋਂ ਪਹਿਲਾਂ ਉਹ 'ਚ ਸ਼ੋਕ ਮਤੇ ਕੀਤੇ ਗਏ। ਸ਼ੋਕ ਮਤੇ ਜਿਹੜੇ ਸੀ, ਉਹ ਕੁਝ ਮਹਾਨ ਸ਼ਖਸੀਅਤਾਂ ਚਲੀਆਂ ਗਈਆਂ। ਸਰਦਾਰ ਬਲਵੀਰ ਸਿੰਘ ਜੀ ਰੋਪੜ ਤੋਂ ਸਾਡੇ ਸਾਬਕਾ ਮੈਂਬਰ, ਇੰਦਰਪਾਲ ਸਿੰਘ ਜੀ ਭੁੱਲਰ ਦੀ ਮਾਤਾ ਉਪਕਾਰ ਕੌਰ ਜੀ, ਢਾਡੀ ਪ੍ਰਿਤਪਾਲ ਸਿੰਘ ਬੈਂਸ, ਕਿਸਾਨ ਸੰਘਰਸ਼ ਦੇ ਵਿੱਚ ਜਿੰਨੇ ਵੀ ਲੋਕ ਆਪਣੀਆਂ ਜਾਨਾਂ ਦੇ ਗਏ ਹੈ, ਉਹਨਾਂ ਦੀ ਅਰਦਾਸ ਬੇਨਤੀ ਕੀਤੀ ਗਈ ਹੈ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਹੈ ਤੇ ਪਰਮਾਤਮਾ ਉਹਨਾਂ ਸਾਰਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਦੇ ਸੰਬੰਧ ਵਿੱਚ ਸ਼ੋਕ ਮਤਾ ਕੀਤਾ ਗਿਆ। ਇੱਕ ਜਿਹੜਾ ਦੂਸਰਾ ਮਤਾ ਹੈ, ਉਹ ਆਸਟਰੀਆ ਦੇ ਵਿੱਚ ਸਿੱਖ ਧਰਮ ਨੂੰ ਮਾਨਤਾ ਮਿਲੀ ਹੈ। ਸਿੱਖ ਧਰਮ ਨੂੰ ਮਾਨਤਾ ਦੇਣ ਦਾ ਉਸ ਸਰਕਾਰ ਦਾ ਜਿੱਥੇ ਧੰਨਵਾਦ ਵੀ ਕੀਤਾ, ਉੱਥੇ ਸਾਰੇ ਸੰਸਾਰ 'ਚ ਵਸਦੇ ਸਾਰੇ ਸਿੱਖ ਸੰਗਤ ਨੂੰ ਵਧਾਈ ਵੀ ਦਿੱਤੀ ਹੈ ਕਿ ਸਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਖਾਸ ਕਰਕੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਸਿੱਖ ਹੈ, ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਜੱਦੋ-ਜਹਿਦ ਕਰਕੇ ਸਿੱਖ ਧਰਮ ਨੂੰ ਉੱਥੇ ਮਾਨਤਾ ਦਵਾਈ ਹੈ, ਸਿੱਖ ਇੱਕ ਵੱਖਰੀ ਕੌਮ ਦੇ ਵਜੋਂ ਹੀ ਸਮਝੋ ਜਾਣੀ ਗਈ ਹੈ। ਇੱਕ ਧਰਮ ਜਿਹੜਾ ਉਹ ਉਹਨਾਂ ਨੇ ਮਾਨਤਾ ਦੇ ਕੇ ਸਾਡਾ ਇੱਕ ਬਹੁਤ ਵੱਡਾ ਇਹ ਮਾਣ ਕੀਤਾ। ਤੇ ਮੈਂ ਉੱਥੋਂ ਦੇ ਸਾਰੇ ਸਿੱਖਾਂ ਨੂੰ ਵੀ ਜਿੱਥੇ ਵਧਾਈ ਦਿੰਦੀ ਹਾਂ, ਉੱਥੇ ਸੰਸਾਰ ਵਿੱਚ ਵਸਦੇ ਸਿੱਖਾਂ ਨੂੰ ਵਧਾਈ ਦਿੰਦੀ ਹਾਂ ਤੇ ਉਸ ਸਰਕਾਰ ਦਾ ਜਿਹੜਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਜਾਣੇ, ਐਗਜ਼ੈਕਟਿਵ ਵੱਲੋਂ ਕੀਤਾ ਗਿਆ। ਤੀਸਰਾ ਜਿਹੜਾ ਸਾਡੀਆਂ ਸ਼ਤਾਬਦੀਆਂ ਆ ਰਹੀਆਂ, ਨਨਕਾਣਾ ਸਾਹਿਬ ਦੀ ਜੋ 100 ਸਾਲਾ ਸ਼ਤਾਬਦੀ ਮਨਾਈ ਜਾਣੀ ਹੈ, ਉਹਦੇ ਸਬੰਧ ਵਿੱਚ ਜਿੱਥੇ ਜਿੱਥੇ ਸਾਡੇ ਨਨਕਾਣਾ ਸਾਹਿਬ 'ਚ ਸ਼ਹੀਦ ਹੋਏ ਹੈ ਸਾਡੇ ਬਜ਼ੁਰਗ, ਉਹਨਾਂ ਥਾਵਾਂ ਤੇ ਵੀ ਸਮਾਗਮ ਕੀਤੇ ਜਾਣੇ ਹੈ, ਪਰ ਵੱਡਾ ਸਮਾਗਮ ਜਿਹੜਾ ਹੈ ਉਹ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਕੀਤਾ ਜਾਏਗਾ ਤੇ ਇੱਕ ਸਮਾਗਮ ਜਿਹੜਾ ਨਨਕਾਣਾ ਸਾਹਿਬ 'ਚ ਕੀਤਾ ਜਾਏਗਾ, ਜਿੱਥੇ ਬਾਕੀ ਸ਼ਹੀਦ ਹੋਏ ਸਿੰਘਾਂ ਦੀਆਂ ਉਹਨਾਂ ਦੇ ਅਸਥਾਨਾਂ ਤੇ ਜਾ ਜਾ ਕੇ ਸਮਾਗਮ ਕਰਾਂਗੇ, ਭਾਵੇਂ ਉਹ ਧਾਰੋਵਾਲੀ ਸਾਹਿਬ ਦੇ ਸਰਦਾਰ ਲਛਮਣ ਸਿੰਘ ਦਾ ਨਗਰ ਹੋਵੇ, ਭਾਵੇਂ ਕੋਈ ਸਾਡੇ ਇੱਥੋਂ ਦੇ ਧਾਲੀਵਾਲ ਬੇਟ ਦੇ ਹੋਣ ਜਾਂ ਜਿੱਥੇ ਜਿੱਥੇ ਦੇ ਵੀ ਹੋਏ ਹੈ, ਉਹਨਾਂ ਦੇ ਥਾਵਾਂ 'ਤੇ ਜਾ ਕੇ ਸਮਾਗਮ ਕੀਤੇ ਜਾਣੇ। ਇਹ ਸਾਰੀਆਂ ਵਿਚਾਰਾਂ ਜਿਹੜੀਆਂ ਕੀਤੀਆਂ ਗਈਆਂ। ਇੱਕ ਨਨਕਾਣਾ ਸਾਹਿਬ ਦੇ ਵਿੱਚ ਜਿਹੜੀ ਸ਼ਤਾਬਦੀ ਮਨਾਉਣੀ ਹੈ, ਉਹ 'ਚ ਵੱਡਾ ਜਥਾ ਜਾਏਗਾ। ਅੱਜ ਉਹ ਸਾਨੂੰ ਦੱਸਣਗੇ ਵੀ ਕਿੰਨੇ ਹਜ਼ਾਰ ਦੀ ਸੰਗਤ ਜਿਹੜੀ ਹੈ ਅਸੀਂ ਜਾ ਸਕਦੇ ਹਾਂ। ਔਰ ਇਹ ਸਾਰਿਆਂ ਨੇ ਮਨ ਬਣਾਇਆ ਕਿ ਸਾਰੇ ਹੀ ਤਕਰੀਬਨ ਮੋਸਟਲੀ ਮੈਂਬਰ ਜਿਹੜੇ ਉੱਥੇ ਨਾਲ ਹਾਜ਼ਰ ਵੀ ਹੋਣਗੇ, ਆਪ ਵੀ ਅਸੀਂ ਉਹਦੇ ਵਿੱਚ ਜਾ ਕੇ ਸ਼ਾਮਲ ਹੋਵਾਂਗੇ, ਸਿੰਘ ਸਾਹਿਬਾਨ ਜਾਣਗੇ। ਇਹ ਜਿਹੜੇ ਸਮਾਗਮ ਹੈ, ਇਹਨੂੰ ਵਧੀਆ ਢੰਗ ਨਾਲ ਉਲੀਕੇ ਜਾ ਸਕਣ। 400 ਸਾਲਾਂ ਦਾ ਸਮਾਗਮ ਆਉਣੇ, ਉਹਦੇ ਸੰਬੰਧ ਵਿੱਚ ਵੀ ਵਿਚਾਰ ਕੀਤੀ ਗਈ ਹੈ ਕਿ ਅਸੀਂ ਵੱਧ ਤੋਂ ਵੱਧ ਸਟੇਟ ਵਿੱਚ ਵੀ, ਸਟੇਟ ਤੋਂ ਬਾਹਰ ਵੀ, ਜਿੱਥੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਰਿਲੇਟਡ ਇਤਿਹਾਸ ਹੈ, ਭਾਵੇਂ ਉਹ ਅਸੀਂ ਨਗਰ ਕੀਰਤਨ ਦੇ ਰੂਪ ਵਿੱਚ ਲਿਆਉਣਾ ਹੋਵੇ, ਭਾਵੇਂ ਉੱਥੇ ਸਮਾਗਮ ਕਰਨੇ ਹੋਣ, ਕੋਈ ਵੀ ਜਿਹੜੇ ਸਮਾਗਮ ਹੈ ਉਹ ਹੁਣੇ ਹੀ ਅੱਜ ਹੀ ਹੁਣ ਅਸੀਂ ਸਾਡੀ ਧਰਮ ਪ੍ਰਚਾਰ ਕਮੇਟੀ ਦੀ ਮੀਟਿੰਗ ਵੀ ਹੈ, ਉਹਦੇ ਵਿੱਚ ਵੀ ਅਸੀਂ ਵਿਚਾਰਾਂ ਕਰਨੀ ਆ ਅਤੇ ਫਿਰ ਸਾਡੀ ਸ਼ਤਾਬਦੀਆਂ ਦੀ ਕਮੇਟੀ ਬਣੀ ਹੈ, ਉਹਦੇ ਵਿੱਚ ਵੀ ਅਸੀਂ ਸਾਰੇ ਫਾਈਨਲ ਤੁਹਾਨੂੰ ਤਰੀਕਾਂ ਦੇ ਦਿੱਤੀਆਂ ਜਾਣੀਆਂ। ਇੱਕ ਜਿਹੜਾ ਬੜਾ ਵੱਡਾ ਫੈਸਲਾ ਕੀਤਾ ਕਿ ਬਾਬਾ ਜੀਵਨ ਸਿੰਘ ਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟਾ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ ਔਰ ਉਹਨਾਂ ਦੀ ਯਾਦ ਨੂੰ ਹਰ ਸਾਲ ਮਨਾਇਆ ਜਾਵੇ ਵੱਡੇ ਪੱਧਰ 'ਤੇ। ਉਹ ਅੱਜ ਇਹ ਫੈਸਲਾ ਕੀਤਾ ਗਿਆ ਅੰਤਰਿੰਗ ਕਮੇਟੀ 'ਚ ਕਿ ਭਾਵੇਂ ਸਾਰੇ ਗੁਰਦੁਆਰੇ ਸਾਹਿਬਾਨ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਉਹਨਾਂ ਨੂੰ ਸਤਿਕਾਰ ਭੇਂਟ ਕਰਨ ਲਈ ਸਮਾਗਮ ਹਰ ਗੁਰਦੁਆਰੇ 'ਚ ਕਰਨ, ਪਰ ਸਾਂਝੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਸਮਾਗਮ ਹਰ ਸਾਲ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਸ਼ਹੀਦ ਕੀਤਾ ਸੀ, ਜਿਸ ਦਿਨ ਉਹ ਸੀਸ ਲੈ ਕੇ ਆਏ ਸੀ, ਉਸ ਦਿਨ ਉੱਥੇ ਸ੍ਰੀ ਅਨੰਦਪੁਰ ਸਾਹਿਬ 'ਚ ਵੱਡਾ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਸਮਾਗਮ ਕੀਤਾ ਜਾਇਆ ਕਰੇਗਾ, ਤਾਂ ਜੋ ਜਿੱਡੀ ਵੱਡੀ ਕੁਰਬਾਨੀ ਬਾਬਾ ਜੀਵਨ ਸਿੰਘ ਜੀ ਦੀ ਹੈ, ਜਿੰਨੇ ਵੱਡਾ ਉਹਨਾਂ ਨੇ ਮਾਣ ਸਾਨੂੰ ਕੌਮ ਨੂੰ ਦਵਾਇਆ ਔਰ ਉਸ ਦਾ ਮਾਣ ਹੋਰ ਉੱਚਾ ਚੁੱਕਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਨੰਦਪੁਰ ਸਾਹਿਬ ਵੱਡੇ ਫੰਕਸ਼ਨ ਕਰੇਗੀ। ਬਾਕੀ ਹੋਰ ਸਾਰੀਆਂ ਵਿਚਾਰਾਂ ਜਿਹੜੀਆਂ ਸਨ,
ਸੋਲਰ ਸਿਸਟਮ।
ਹਾਂ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਾਡੇ ਬਿਜਲੀ ਦਾ ਬਹੁਤ ਵੱਡਾ ਬੋਝ ਹੈ, ਵੱਡੇ ਖਰਚ ਹੈ, ਕਰੋੜਾਂ ਰੁਪਏ ਦਾ ਸਾਡੇ ਉੱਤੇ ਬੋਝ ਹੈ। ਇਹ ਸਾਰਿਆਂ ਨੇ ਵਿਚਾਰ ਕੀਤੀ ਹੈ। ਪ੍ਰਿੰਸੀਪਲੀ ਅਸੀਂ ਇਹ ਮਨ ਬਣਾ ਲਿਆ ਕਿ ਸਾਰੇ ਐਸਟੀਮੇਟ ਲਵਾ ਕੇ ਜਿੱਥੇ ਜਿੱਥੇ ਸਾਡੇ ਕੋਲ ਪੁਖਤਾ ਪ੍ਰਬੰਧ ਹੋਣ, ਸੋਲਰ ਕੰਪਨੀਆਂ ਦੇ ਨਾਲ ਟੈਂਡਰ ਬੁਲਾ ਕੇ ਅਤੇ ਸੋਲਰ ਸਿਸਟਮ ਜਿਹੜਾ ਉਹ ਆਪਾਂ ਵੱਧ ਤੋਂ ਵੱਧ ਲਵਾਈਏ, ਜਿਹਦੇ ਨਾਲ ਸਾਡਾ ਬਿਜਲੀ ਦੀ ਖਪਤ ਬਹੁਤ ਹੁੰਦੀ ਹੈ ਕਰੋੜਾਂ ਰੁਪਇਆਂ 'ਚ, ਉਹ ਇਹ ਘਟਾ ਸਕੀਏ। ਇਸੇ ਤਰ੍ਹਾਂ ਕੋਸ਼ਿਸ਼ ਕਰੀਏ ਕਿ ਅਸੀਂ ਸਟੀਮ ਕਿਚਨ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੰਨਾ ਵਧੀਆ ਢੰਗ ਦੇ ਨਾਲ ਅਸੀਂ ਆਪਣੇ ਕਿਚਨ ਨੂੰ ਸਵਾਰ ਸਕੀਏ, ਉਹ ਜਿਹੜੀ ਸਟੀਮ ਕਿਚਨ ਹੈ ਉਹਦੀ ਸਟੱਡੀ ਕਰਨ ਵਾਸਤੇ ਕੁਝ ਅਸੀਂ ਕਮੇਟੀ ਬਣਾਉਣ ਲੱਗੇ ਹਾਂ ਕਿ ਸਟੱਡੀ ਕਰਕੇ ਅਤੇ ਇਸ ਨੂੰ ਸਾਰੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਜਿਹੜਾ ਸਾਡਾ ਵੇਸਟੇਜ ਹੈ, ਭਾਵੇਂ ਉਹ ਲੰਗਰ ਦੇ ਸਮਾਨ ਦਾ, ਭਾਵੇਂ ਉਹ ਸਾਡੇ ਪੇਪਰਾਂ ਦਾ, ਭਾਵੇਂ ਸਾਡੇ ਕੋਈ ਵੀ ਇੱਧਰੋਂ ਉੱਧਰ ਕੂੜਾ ਕਰਕਟ ਹੈ, ਉਹ ਵੇਸਟੇਜ ਨੂੰ ਸਾਂਭਣ ਵਾਸਤੇ, ਰੀਯੂਜ਼ ਕਰਨ ਵਾਸਤੇ ਉਹਦਾ ਇੱਕ, ਕਿਉਂਕਿ ਅਸੀਂ ਕਈ ਥਾਵਾਂ 'ਤੇ ਦੇਖਿਆ, ਗੁਰਦੁਆਰਾ ਬੜੂ ਸਾਹਿਬ 'ਚ ਵੀ ਲੱਗੇ ਹੋਏ ਹੈ, ਉਹ ਉਹਦੇ ਵਿੱਚੋਂ ਪੇਪਰ ਤਿਆਰ ਕਰਦੇ ਆ, ਗੱਤਾ ਤਿਆਰ ਕੀਤਾ ਜਾਂਦਾ, ਫਾਈਲਾਂ ਬਣਾਉਂਦੇ ਆ। ਸੋ ਇਸ ਢੰਗ ਦੇ ਨਾਲ ਡਿਊਟੀ ਲਾਈ ਗਈ ਹੈ ਕਿ 2-3 ਮੈਂਬਰ ਜਾ ਕੇ ਪੂਰੀ ਸਟੱਡੀ ਕਰਕੇ ਆਉਣਗੇ। ਇਹ ਗੌਰਮੈਂਟ ਆਫ ਇੰਡੀਆ the project ਹੈ। ਇੱਕ ਤਾਂ ਗੰਦਗੀ ਰੁਕੇਗੀ, ਦੂਜਾ ਜਿਹੜਾ ਹੈਗਾ ਕਿ ਇਹ ਸਾਰੀ ਜਿਹੜੀ ਚੀਜ਼ ਹੈ ਉਹ ਰੀਯੂਜ਼ ਹੋ ਜਾਏਗੀ ਅਤੇ ਉਹਦੇ ਨਾਲ ਸਾਡਾ ਬਹੁਤ ਵੱਡਾ ਸੁੱਖ ਵੀ ਬਣ ਜਾਏਗਾ। ਐਵੇਂ ਇੱਧਰ ਉੱਧਰ ਸਮਾਨ ਸੁੱਟਣਾ, ਸਾਨੂੰ ਕੂੜਾ ਚੁਕਾਉਣਾ ਹੀ ਬੜਾ ਔਖਾ ਲੱਗਦਾ। ਸੋ ਇਹ ਸਾਰੀਆਂ ਚੀਜ਼ਾਂ ਦੀ ਅੱਜ ਬੜੀ ਗੰਭੀਰਤਾ ਨਾਲ ਅਸੀਂ ਵਿਚਾਰਾਂ ਕੀਤੀਆਂ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ, ਵੱਧ ਤੋਂ ਵੱਧ ਚੰਗੇ ਢੰਗ ਨਾਲ ਇਹਨੂੰ ਜਲਦੀ ਇੰਪਲੀਮੈਂਟ ਕੀਤਾ ਜਾਵੇ। ਜਿੰਨਾ ਜੇ ਕਿਤੇ ਜਿਸ ਚੀਜ਼ ਅੜਚਣ ਆਉਂਦੀ ਹੋਈ ਉਹ ਛੱਡ ਦਿੱਤੀ ਜਾਏਗੀ, ਜਿਸ 'ਚ ਕੋਈ ਅੜਚਣ ਨਹੀਂ, ਕੋਈ ਨੁਕਸਾਨ ਨਹੀਂ, ਉਹਨੂੰ ਅਸੀਂ ਇੰਪਲੀਮੈਂਟ ਕਰਨ ਦੇ ਯਤਨ ਕਰਾਂਗੇ। ਔਰ ਮੇਰਾ ਖਿਆਲ ਹੈ ਕਿ ਅਸੀਂ ਇਹਨੂੰ ਟਾਈਮ ਬਾਉਂਡ ਕਰਕੇ ਜਲਦੀ ਤੋਂ ਜਲਦੀ ਆਉਣ ਵਾਲੀ ਜਿਹੜੀ ਮੀਟਿੰਗ ਹੋਏਗੀ, ਕੋਈ ਨਾ ਕੋਈ ਤੁਹਾਨੂੰ ਇਹਦੇ ਵਿੱਚੋਂ ਪ੍ਰੋਗਰੈਸ ਦੱਸਣ ਦੀ ਕੋਸ਼ਿਸ਼ ਕਰਾਂਗੇ।
ਬੀਬੀ ਜੀ, ਸਾਕਾ ਨਨਕਾਣਾ ਦੀ ਆਪਾਂ ਸ਼ਤਾਬਦੀ ਮਨਾ ਰਹੇ ਹਾਂ। ਜਿਹੜਾ ਸਾਕਾ ਨਨਕਾਣਾ ਦਾ ਜਿਹੜਾ ਪਾਵਨ ਸਰੂਪ,
ਜਵਾਬ ਦੇ ਦਿੱਤਾ ਜੀ, ਇਹ ਉਹਨਾਂ ਨਾਲ ਸੰਬੰਧਿਤ ਹੈ, ਉਹ ਉੱਥੇ ਤਿਆਰ ਹੋ ਰਿਹਾ, ਉਹ ਉਹਨਾਂ ਨੇ ਜਵਾਬ ਦਿੱਤਾ। ਮੈਂ ਉਹਦੇ ਬਾਰੇ, ਕਿਉਂਕਿ ਮੈਂ ਵੀ ਆਪ ਜਾ ਕੇ ਉੱਥੇ, ਕਿਉਂਕਿ ਮੈਨੂੰ ਸਿੰਘ ਸਾਹਿਬ ਨੇ ਕਿਹਾ ਸੀ ਦਰਸ਼ਨ ਕਰਿਓ, ਮੈਂ ਉੱਥੇ ਜਾਵਾਂਗੀ, ਉਹਦੀ ਕੀ ਪੋਜੀਸ਼ਨ ਹੈ ਫਿਰ ਮੈਂ ਤੁਹਾਨੂੰ ਦੱਸਾਂ।
ਕਿਉਂਕਿ ਫਰਵਰੀ 2014
ਚਲੋ ਮੈਂ ਦੇਖੋ ਜਿਹੜਾ ਮੈਂ ਜਵਾਬ ਜੋ ਬੇਟਾ ਮੈਂ ਤੁਹਾਨੂੰ ਕਹਿਣਾ ਸੀ ਕਹਿ ਤਾ, ਕਿਉਂਕਿ ਮੈਂ ਅਜੇ ਉਹਦੀ ਇਨਫੋਰਮੇਸ਼ਨ ਨਹੀਂ ਲਈ।
ਦੀ ਜਿਹੜੀ ਉਹਨੂੰ ਸੇਵਾ ਦਿੱਤੀ ਨਾ ਜੀ, ਉਹ ਅੰਤਰਿਮ ਕਮੇਟੀ ਦੀ ਹੈ।
ਉਹਦੀ ਇਨਫੋਰਮੇਸ਼ਨ ਦਾ ਜਵਾਬ ਸਿੰਘ ਸਾਹਿਬ ਜੀ ਨੇ ਦਿੱਤਾ ਸੀ। ਮੈਂ ਆਪ ਜਾ ਕੇ ਦਰਸ਼ਨ ਕਰਾਂਗੀ, ਉਹਦੀ ਕੀ ਸਟੇਟਸ ਹੈ, ਕੀ ਉੱਥੇ ਚੱਲ ਰਿਹਾ, ਉਹ ਜਦ ਤੱਕ ਮੈਂ ਦਰਸ਼ਨ ਨਹੀਂ ਕਰਦੀ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ।
ਬੀਬੀ ਜੀ, ਤੁਸੀਂ ਵੇਸਟੇਜ ਦੀ ਗੱਲ ਕੀਤੀ।
ਕਰਤਾਰਪੁਰ ਕੋਰੀਡੋਰ ਨਹੀਂ ਖੋਲ੍ਹਿਆ ਜਾ ਰਿਹਾ।
ਹਰ ਰੋਜ਼ ਪਰਕਰਮਾ ਦੇ ਵਿੱਚ ਜਦੋਂ ਸਫਾਈ ਕੀਤੀ ਜਾਂਦੀ ਹੈ, ਬਹੁਤ ਸਾਰਾ ਪਾਣੀ ਜਿਹੜਾ ਵੇਸਟ ਹੁੰਦਾ, ਕੀ ਉਸ ਨੂੰ ਵੀ ਦੁਬਾਰਾ ਤੁਸੀਂ ਕੋਈ ਐਸੀ
ਜ਼ਰੂਰ ਤੁਹਾਡਾ ਸੁਝਾਅ ਜਿਹੜਾ ਬਹੁਤ ਵਧੀਆ ਜੀ, ਅੱਛੀ ਗੱਲ ਹੈ। ਇਹਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਚੀਜ਼ਾਂ ਜਿਹੜੀ ਵੇਸਟੇਜ ਹੈ, ਭਾਵੇਂ ਉਹ ਪਾਣੀ ਦੀ ਹੋਵੇ, ਭਾਵੇਂ ਉਹ ਚੀਜ਼ਾਂ ਦੀ ਹੋਵੇ, ਉਹਨੂੰ ਅਸੀਂ ਸਟੱਡੀ ਕਰਨ ਲੱਗੇ।
ਵੀ ਕਰਤਾਰਪੁਰ ਕੋਰੀਡੋਰ ਕਾਫੀ ਦੇਰ ਤੋਂ ਨਹੀਂ ਖੋਲ੍ਹਿਆ ਜਾ ਰਿਹਾ।
ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਲਾਂਘੇ ਵਾਸਤੇ ਅਸੀਂ ਪਿਛਲੀ ਵਾਰ ਵੀ ਬਿਆਨ ਦਿੱਤਾ ਸੀ ਔਰ ਵਾਰ-ਵਾਰ ਅਸੀਂ ਲਿਖ ਵੀ ਰਹੇ ਹਾਂ, ਹੁਣ ਵੀ ਅਸੀਂ ਉਹਨਾਂ ਨੂੰ ਜਲਦੀ ਲਿਖਾਂਗੇ। ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਤੁਰੰਤ ਫਿਰ ਖੋਲ੍ਹਿਆ ਜਾਵੇ, ਕਿਉਂਕਿ ਸੰਗਤਾਂ ਨੂੰ ਹੁਣ ਕੋਈ ਤਕਲੀਫ ਨਹੀਂ ਹੈ। ਹੁਣ ਤੇ ਸਾਰੇ ਥਾਵਾਂ 'ਤੇ ਲੱਖਾਂ ਦੁਨੀਆ ਇਕੱਠੀ ਹੋ ਰਹੀ ਹੈ। ਕਿਸਾਨ ਮੋਰਚੇ 'ਚ ਦੇਖ ਲਓ, ਗੁਰਦੁਆਰਿਆਂ ਸਾਹਿਬ 'ਚ ਦੇਖ ਲਓ, ਕਿਤੇ ਸਮਾਗਮਾਂ 'ਚ ਵੇਖ ਲਓ, ਹੁਣ ਤੇ ਕੋਈ ਪਰੇਸ਼ਾਨੀ ਨਹੀਂ ਕਿਸੇ ਨੂੰ। ਸੋ ਜੇ ਪਾਕਿਸਤਾਨ ਦੀ ਸਰਕਾਰ ਨੂੰ ਕੋਈ ਇਸ ਗੱਲ ਦਾ ਖਦਸ਼ਾ ਨਹੀਂ, ਤਾਂ ਫਿਰ ਮੇਰੇ ਖਿਆਲ ਪੰਜਾਬ ਆਪਣੇ ਭਾਰਤ ਸਰਕਾਰ ਨੂੰ ਇਹ ਤੁਰੰਤ ਜਿਹੜੇ ਹੈ ਅਲਾਓ ਕਰਨਾ ਚਾਹੀਦਾ ਕਿ ਸੰਗਤਾਂ ਜਿਹੜੀਆਂ ਜਾ ਕੇ ਦਰਸ਼ਨ ਕਰ ਸਕਣ।
ਕੀ ਲੱਗਦਾ
400 ਸਾਲਾ ਪ੍ਰਕਾਸ਼ ਪੁਰਬ ਮਨਾਉਣਾ ਜੀ, ਪੰਜਾਬ ਸਰਕਾਰ ਵੀ ਮਨਾ ਰਹੀ ਆ, ਸ਼੍ਰੋਮਣੀ ਕਮੇਟੀ ਕੋਈ ਇਹੋ ਜਿਹਾ ਪ੍ਰਬੰਧ ਕਰੇਗੀ ਵੀ ਰਲ ਕੇ ਮਨਾਏ ਜਾਣ ਸਰਕਾਰ ਨਾਲ?
ਦੇਖੋ, ਅਸੀਂ ਹਮੇਸ਼ਾ ਹੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਪਾਰਟੀ ਦੀ ਨਹੀਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਸਭ ਦੀ ਸਾਂਝੀ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਸਭ ਦੀ ਸਾਂਝੀ ਹੈ। ਸਰਕਾਰ ਕੀ ਕਰਦੀ ਹੈ, ਮੈਂ ਉਹਦੇ ਉੱਤੇ ਕੋਈ ਕਿੰਤੂ ਨਹੀਂ ਕਰਨਾ, ਪਰ ਸਾਰੀ ਕੌਮ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਮਾਗਮ, ਕਿਉਂਕਿ ਸਾਡਾ ਕਰਮ ਹੀ ਇਹ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਡਿਊਟੀ ਹੈ ਕਿ ਜਿੰਨੇ ਧਾਰਮਿਕ ਸਮਾਗਮ ਹੈ, ਜਿੰਨੀਆਂ ਸ਼ਤਾਬਦੀਆਂ ਨੇ, ਉਹ ਚੜ੍ਹਦੀ ਕਲਾ ਦੇ ਨਾਲ ਮਨਾਵੇ। ਇਹ ਸਾਡੀ ਡਿਊਟੀ ਹੈ। ਅਸੀਂ ਕੌਮ ਦੀ ਦਿੱਤੀ ਡਿਊਟੀ ਤੇ ਪੂਰੀ ਪਹਿਰੇਦਾਰੀ ਕਰਦੇ ਹਾਂ। ਵਧੀਆ ਢੰਗ ਦੇ ਨਾਲ, ਉੱਤਮ ਢੰਗ ਦੇ ਨਾਲ ਔਰ ਬਹੁਤ ਇਤਿਹਾਸਕ ਤੌਰ ਦੇ ਉੱਤੇ ਸ਼ਤਾਬਦੀਆਂ ਮਨਾਵਾਂਗੇ ਔਰ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗੇ, ਭਾਵੇਂ ਕੋਈ ਸਰਕਾਰ ਹੈ, ਭਾਵੇਂ ਕੋਈ ਦੁਨੀਆ 'ਚ ਵਸਦਾ ਕੋਈ ਵੀ ਵਸਨੀਕ ਹੈ, ਹਰ ਇੱਕ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੋਏਗੀ ਕਿ ਇਹਦੇ ਵਿੱਚ ਆ ਕੇ ਹੁੰਮ ਹੁਮਾ ਕੇ ਸ਼ਾਮਲ ਹੋਵੋ, ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ।
ਬੀਬੀ ਜੀ, ਪਾਵਨ ਸਰੂਪਾਂ ਦੀ ਛਪਾਈ ਆਮ ਲੋਕ ਦੇਖ ਸਕਣ, ਕੋਈ ਉਪਰਾਲੇ ਕਰ ਰਹੇ ਸੀ?
ਅਸੀਂ ਦੇਖੋ ਜੀ, ਗੱਲ ਇਹ ਹੈ ਕਿ ਉੱਥੇ ਕੀ ਕੀਤਾ ਜਾ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਸੁੰਦਰ ਬਿਲਡਿੰਗ ਬਣਾਉਣ ਲਈ ਵਧੀਆ ਢੰਗ ਦੇ ਨਾਲ ਉੱਥੇ ਸੰਗਤਾਂ ਦੇ ਵਾਸਤੇ ਸ਼ਰਧਾ ਤੇ ਸਤਿਕਾਰ ਪੈਦਾ ਕਰਨ ਲਈ ਅਸੀਂ ਬਹੁਤ ਵੱਡਾ ਉਪਰਾਲਾ ਸੋਚ ਰਹੇ ਹਾਂ ਔਰ ਜਲਦੀ ਤੁਹਾਨੂੰ ਅਸੀਂ ਕੋਈ ਨਾ ਕੋਈ ਇਹ ਖਬਰ ਦਿਆਂਗੇ ਕਿ ਵਧੀਆ ਢੰਗ ਦੀ ਉੱਥੇ ਬਿਲਡਿੰਗ ਤਿਆਰ ਕਰਕੇ ਔਰ ਸੰਗਤ ਦੇ ਦੇਖਣ ਯੋਗ ਜਿਹੜਾ ਉਹ ਅਸਥਾਨ ਹੈ, ਗੁਰੂ ਗ੍ਰੰਥ ਸਾਹਿਬ ਭਵਨ ਹੈ, ਉਹ ਹੋਰ ਵਧੀਆ ਸੁੰਦਰ ਬਣਾਇਆ ਜਾਵੇ। ਪਹਿਲਾਂ ਵੀ ਸੁੰਦਰ ਬਣਿਆ, ਲੇਕਿਨ ਉਹਨੂੰ ਹੋਰ ਸੁੰਦਰ ਬਣਾਉਣ ਵਾਸਤੇ ਅਸੀਂ ਬਹੁਤ, ਕਿਉਂਕਿ ਮੈਂ ਜਿਉਂ ਹੀ ਇਹ ਗੱਲ ਕੀਤੀ ਸੀ, ਅਖਬਾਰ 'ਚ ਬਿਆਨ ਆਇਆ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬਹੁਤ ਸਾਰੇ ਸ਼ਰਧਾਵਾਨ ਸਿੱਖਾਂ ਨੇ ਮੈਨੂੰ ਟੈਲੀਫੋਨ ਤੇ ਕਿਹਾ ਕਿ ਇਹ ਸੇਵਾ ਮੈਨੂੰ ਦੇ ਦਿਓ, ਇਹ ਸੇਵਾ ਮੈਨੂੰ ਦਿਓ। ਇੱਥੋਂ ਤੱਕ ਕਿ ਜੇ ਅਸੀਂ ਇਹ ਗੱਲ ਕਹੀ ਹੈ ਕਿ ਅਸੀਂ ਜਿਹੜੇ ਸ਼ੀਸ਼ੇ ਹੈ ਬੁਲਟ ਪ੍ਰੂਫ ਲਾਉਣੇ ਹੈ, ਤੁਸੀਂ ਹੈਰਾਨ ਹੋਵੋਗੇ ਕਿ ਬੁਲਟ ਪ੍ਰੂਫ ਦੀ ਸ਼ੀਸ਼ਿਆਂ ਦੀ ਸੇਵਾ ਕਰਨ ਵਾਲੇ ਲੋਕ ਜਿਹੜੇ ਵੇਚਦੇ ਹੈ, ਉਹਨਾਂ ਨੇ ਕਹਿ ਦਿੱਤਾ ਕਿ ਜਿੰਨਾ ਲੱਗੇ ਸਾਨੂੰ ਹੁਕਮ ਕਰੋ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਲੋਕਾਂ ਦੀ ਸ਼ਰਧਾ, ਸਤਿਕਾਰ ਸ਼ਰਧਾਲੂਆਂ ਦਾ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਸ਼ਰਧਾ ਅਨੁਸਾਰ, ਜੇ ਸੰਗਤ ਨੂੰ ਸ਼ੌਕ ਹੈ, ਜੇ ਸੰਗਤ ਨੂੰ ਖੁਸ਼ੀ ਹੈ ਕਿ ਹੋਰ ਵਧੀਆ ਢੰਗ ਦਾ ਇਹਨੂੰ ਬਣਾਇਆ ਜਾਵੇ, ਉਹਨਾਂ ਦੀ ਸ਼ਰਧਾ ਸਤਿਕਾਰ ਦੇ ਅਨੁਸਾਰ ਇਹਨੂੰ ਹੋਰ ਸੁੰਦਰ ਬਣਾਇਆ ਜਾਏਗਾ।
ਪਾਕਿਸਤਾਨ ਜਿਹੜੇ ਜੱਥੇ ਜਾਂਦੇ, ਵੀਜ਼ੇ ਕਾਫੀ ਘੱਟ ਲੋਕਾਂ ਨੂੰ ਦਿੱਤੇ ਜਾਂਦੇ ਪਾਕਿਸਤਾਨ ਸਰਕਾਰ ਵੱਲੋਂ, ਕੀ ਕਾਰਨ ਕੀ ਲੱਗਦਾ ਹੈ?
ਦੇਖੋ, ਅਸੀਂ ਤਾਂ ਉਹਨਾਂ ਨੂੰ ਕਿਹਾ ਕਿ ਘੱਟ ਤੋਂ ਘੱਟ 5000 ਦੀ ਸਾਨੂੰ ਆਉਣ ਦੀ ਮਨਜ਼ੂਰੀ ਦਿਓ। ਹੁਣ ਇਹ ਕੀ ਕਰਦੇ ਆ, ਅੱਜ ਕਹਿੰਦੇ ਸੀਗੇ ਕਿ ਅੱਜ ਕੋਈ ਫੈਸਲਾ ਹੋਏਗਾ ਤੇ ਜੇ ਉਹ ਦੇਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸੰਗਤ ਨੂੰ, ਅਸੀਂ ਵੈਸੇ ਮੰਗ ਲਏ ਹੈ, ਪਾਸਪੋਰਟ ਮੰਗ ਲਏ ਹੈ ਕਿ ਸਾਰੇ ਮੈਂਬਰਾਂ ਨੂੰ ਵੀ ਚਿੱਠੀਆਂ ਕਰਤੀਆਂ। ਅਸੀਂ ਤੁਹਾਡੇ ਰਾਹੀਂ ਵੀ ਅਪੀਲ ਕਰਦੀ ਮੈਂ ਸੰਗਤ ਨੂੰ ਕਿ ਜਿਹੜੀ ਸੰਗਤ ਜਾਣਾ ਚਾਹੁੰਦੀ ਹੋਵੇ, ਉਹ ਆਪਣੇ ਨਾਂ ਜ਼ਰੂਰ ਭੇਜ ਦੇਵੇ। ਕਮ ਸੇ ਕਮ ਜੇ ਸਾਨੂੰ ਜਿੰਨੀ ਮਨਜ਼ੂਰੀ ਮਿਲੇਗੀ, ਉਹ ਅਸੀਂ ਵੀਜ਼ੇ ਲੈ ਸਕੀਏ।
ਸਾਕਾ ਨਨਕਾਣਾ ਸ਼ਤਾਬਦੀ ਆ
ਮਨਾਉਣੀ ਆ ਜੀ ਸ਼੍ਰੋਮਣੀ ਕਮੇਟੀ ਨੇ ਜਾਂ ਸਿੱਖ ਪੰਥ ਨੇ, ਐਤਕੀਂ ਪ੍ਰਧਾਨ ਮੰਤਰੀ ਨੂੰ ਸੱਦਾ ਦਿਓਗੇ ਜੀ ਸ਼ਾਮਲ ਹੋਣ ਦਾ?
ਜੀ। ਦੇਖੋ, ਇਹ ਸੰਸਥਾ ਜਿਹੜੀ ਹੈ ਇਹ ਸਭ ਦੀ ਸਾਂਝੀ ਹੈ। ਅਸੀਂ ਸਾਰੀ ਕੌਮ ਨੂੰ ਸਾਂਝਾ ਸੱਦਾ ਦਿੰਦੇ, ਸਾਰੀ ਸੰਗਤ ਨੂੰ ਸਾਂਝਾ ਸੱਦਾ ਦਿੰਦੇ ਹਾਂ। ਪ੍ਰਧਾਨ ਮੰਤਰੀ ਜੀ, ਕਿਉਂਕਿ ਪ੍ਰਧਾਨ ਮੰਤਰੀ ਜੀ ਵੈਸੇ ਹੀ ਸਾਡਾ ਇਸ ਵੇਲੇ ਸਾਡੇ ਉਲਟ ਚੱਲ ਰਹੇ ਹੈ, ਕਿਸਾਨਾਂ ਦਾ ਐਡਾ ਵੱਡਾ ਨੁਕਸਾਨ ਹੋ ਰਿਹਾ ਹੈ, ਅਸੀਂ ਸਪੈਸ਼ਲ ਤੌਰ ਦੇ ਉੱਤੇ ਕੋਈ ਸੱਦਾ ਨਹੀਂ ਦੇ ਸਕਾਂਗੇ। ਬੜੀ ਵੱਡੀ ਗਿਣਤੀ 'ਚ ਪਹੁੰਚ ਰਹੇ ਹੈ। ਮੇਰਾ ਖਿਆਲ ਹੈ ਕਿ ਜੋ ਉੱਥੋਂ ਹੁਕਮ ਆਇਆ ਅਸੀਂ ਸਿਰ ਮੱਥੇ ਮੰਨ ਕੇ ਪੂਰਾ ਕੀਤਾ। ਅੱਜ ਵੀ ਇਹਦੇ 'ਚ ਵੀ ਪਾਸ ਕੀਤਾ ਵੀ ਹੁਣ ਵੀ ਕੋਈ ਵੀ ਮੰਗ ਉੱਥੋਂ ਆਉਂਦੀ ਹੈ ਤੇ ਪ੍ਰਿੰਸੀਪਲੀ ਪ੍ਰਵਾਨ ਕਰ ਦਿੱਤਾ ਵੀ ਜਿਹੜਾ ਵੀ ਉੱਥੇ ਖਰਚ ਕਰਨਾ ਪਵੇ, ਜਿਹੜਾ ਵੀ ਉੱਥੇ ਸੇਵਾ ਲਿਜਾਣੀ ਪਵੇ, ਡਟ ਕੇ ਉੱਥੇ ਪਹਿਰੇਦਾਰੀ ਕਰੋ। ਤੇ ਮੈਂਬਰਾਂ ਦੀਆਂ ਵੀ ਡਿਊਟੀਆਂ ਲਾਤੀਆਂ ਕਿ ਜਾ ਕੇ ਉੱਥੇ ਪਹੁੰਚ ਕੇ ਹੋਰ ਜਿੱਥੇ ਕੋਈ ਲੰਗਰ ਦੀ ਲੋੜ ਜਾਂ ਕਿਤੇ ਕੋਈ ਚੀਜ਼ ਦੀ ਲੋੜ ਹੈ ਉੱਥੇ ਜਾ ਕੇ ਪੂਰੀ ਕਰੋ। ਬਹੁਤ ਧੰਨਵਾਦ ਜੀ।
ਤੁਹਾਨੂੰ ਕੀ ਲੱਗਦਾ, ਪ੍ਰਧਾਨ ਮੰਤਰੀ ਅੜ ਗਏ ਨੇ ਕਿਸਾਨਾਂ ਦੇ ਕਾਨੂੰਨ ਨੂੰ ਲੈ ਕੇ?
ਉਹ ਤੇ ਸਾਰਿਆਂ ਨੂੰ ਪਤਾ ਜੀ ਵੀ ਅੜੇ ਪਏ ਨੇ, ਜਿੱਦ ਕਰਦੇ ਨੇ।
ਤੇ ਜੇ ਉਹ ਮੰਨ
ਜੇ ਮੰਨ ਜਾਣਗੇ ਤੇ ਹੋਰ ਸਾਡੇ ਕੀ ਭਾਗ ਚੰਗੇ ਹੋ ਸਕਦੇ ਵੀ ਕਿਸਾਨਾਂ ਨੂੰ ਹੋਰ ਕੀ ਰਾਹਤ ਹੋ ਸਕਦੀ ਜੇ ਮੰਨ ਜਾਣ ਵੀ ਤਿੰਨੇ ਕੇਸ ਰੱਦ, ਤਿੰਨੇ ਕਾਨੂੰਨ ਜਿਹੜੇ ਰੱਦ ਕਰ ਦੇਣ, ਹੋਰ ਇਹ ਤੋਂ ਵੱਡੇ ਭਾਗ ਸਾਡੇ ਕੀ ਹੋ ਸਕਦੇ ਆ?
ਫੇਰ ਵਿਸ਼ੇਸ਼ ਸੱਦਾ ਦਿੱਤਾ ਜਾ ਸਕਦਾ ਜੀ?
ਉਹ ਬਾਅਦ ਦੀਆਂ ਗੱਲਾਂ ਜੀ, ਪਹਿਲਾਂ ਤਾਂ ਸਾਡੀ ਅੱਜ ਦੀ ਗੱਲ ਹੈ।
ਆਪਣੀ ਜ਼ਿੰਮੇਵਾਰੀ ਹੈ ਜੀ ਉਹਨਾਂ ਦੀ ਹੁਣ।
ਬੀਬੀ ਜੀ, ਜਿਹੜੇ ਕਿਸਾਨ ਉੱਥੇ ਡਟੇ ਨੇ, ਉਹਨਾਂ ਨੇ ਜਿਹੜੇ ਵੱਡੇ ਇਤਿਹਾਸਕ ਦਿਹਾੜੇ ਉਹ ਵੀ ਉੱਥੇ ਮਨਾਏ, ਭਾਵੇਂ ਉਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਤਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਪ੍ਰਕਾਸ਼ ਦਿਹਾੜਾ ਆ ਰਿਹਾ।
ਉਹਨਾਂ ਦੀ ਜ਼ਿੰਮੇਵਾਰੀ ਆਪਣੀ ਆ।
ਜੇਕਰ ਅੰਦੋਲਨ ਉਦੋਂ ਤੱਕ ਚੱਲਦਾ ਤਾਂ ਕੀ ਐਸਜੀਪੀਸੀ ਉੱਥੇ ਕੋਈ ਸਮਾਗਮ ਜਾਂ ਕੋਈ ਐਸਾ?
ਜਦੋਂ ਅਸੀਂ ਮਨਾਉਣਾ ਤੁਹਾਨੂੰ ਆਪ ਹੀ ਦੱਸ ਦੇਣਾ, ਫਿਕਰ ਨਾ ਕਰੋ। ਤੁਹਾਨੂੰ ਦੱਸ ਕੇ ਜਾਵਾਂਗੇ, ਫਿਰ ਉੱਥੇ ਮਨਾਵਾਂਗੇ।
ਕਿਉਂਕਿ ਨਵੇਂ ਸਾਲ ਤੇ ਉਹਨਾਂ ਨੇ ਨਗਰ ਕੀਰਤਨ ਵੀ ਸਜਾਇਆ ਸੀ।
ਮੈਂ ਕਿਹਾ ਜੀ, ਜਦੋਂ ਅਸੀਂ ਕੁਝ ਉੱਥੇ ਮਨਾਵਾਂਗੇ ਤੁਹਾਨੂੰ ਪਹਿਲਾਂ ਮੀਟਿੰਗ ਕਰਕੇ ਫਿਰ ਜਾਊਂਗੀ, ਉੱਥੇ ਜਾ ਕੇ ਬਿਆਨ ਬਾਅਦ ਚ ਦਊਂਗੀ।